ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Toor boutique Tungan ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਕਈ ਦਿਨਾਂ ਤੋਂ ਪੜੀ ਆ ਗਰਮੀ ਵਾਲੇ ਸੂਟਾਂ ਦੀ ਵੀਡੀਓ ਅਪਲੋਡ ਕਰ ਰਹੀ ਸੀ ਤੇ ਅੱਜ ਆਪਾਂ ਸਰਦੀਆਂ ਵਾਲੇ ਸੂਟਾਂ ਦੇ ਆਫਰ ਲੈ ਕੇ ਆਏ ਹੈਗੇ। ਤੇ ਆਪਣੇ ਸਰਦੀ ਵਿੱਚ ਆਫਰ ਨਹੀਂ ਲਗਾਇਆ, ਫਸਟ ਆਫਰ ਆਪਣਾ ਤੁਸੀਂ ਜ਼ਰੂਰ ਲਾ ਲਿਓ ਤੇ ਬਹੁਤ ਘੱਟ ਰੇਟ ਵਿੱਚ ਤੁਹਾਨੂੰ ਸੂਟ ਮਿਲ ਜਾਣਗੇ, ਤੁਸੀਂ ਆਰਡਰ ਕਰ ਸਕਦੇ ਹੋਗੇ। ਤੁਹਾਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਹੋਵੇ ਤਾਂ ਨੀਚੇ ਆਪਣਾ ਸਕਰੀਨ ਦੇ ਨੰਬਰ ਚੱਲ ਰਿਹਾ ਨੌਂ ਨੌਂ ਇੱਕ ਚਾਰ ਸੱਤ ਤਿੰਨ ਇੱਕ ਛੇ ਪੰਜ ਅੱਠ, ਤੁਸੀਂ WhatsApp ਤੇ ਮੈਸੇਜ ਕਰਕੇ ਸਾਡੇ ਕੋਲ ਸੂਟ ਮੰਗਵਾ ਸਕਦੇ ਹੋ। ਤੇ ਤੁਸੀਂ ਸੂਟ ਮੰਗਵਾਉਣ ਦੇ ਲਈ ਆਪਣਾ ਐਡਰੈਸ ਸਹੀ ਸੈਂਡ ਕਰਨਾ। ਐਡਰੈਸ ਵਿੱਚ ਤੁਸੀਂ ਜਿਹਦੇ ਨਾਮ ਤੇ ਮੰਗਵਾਉਣਾ, ਪਿੰਨ ਕੋਡ ਪਿੰਨ ਕੋਡ ਜ਼ਰੂਰੀ ਲਾਜ਼ਮੀ ਆ। ਤੇ ਤੁਹਾਡੇ ਕੋਲ ਕੋਈ ਸਕੂਲ ਆ ਜਾਂ ਕੋਈ ਮੰਦਰ ਆ ਕੋਈ, ਹੈ ਨਾ, ਤੁਸੀਂ ਉਹ ਵੀ ਆਪਣਾ ਵਿੱਚ ਐਡ ਕਰ ਦਿਓ ਐਡਰੈਸ ਦੇ ਵਿੱਚ, ਤਾਂ ਜੋ ਫਿਰ ਉਹਨਾਂ ਕੋਰੀਅਰ ਕਰਨਾ ਆਸਾਨੀ ਹੋ ਜਾਂਦੀ ਹੈਗੀ। ਤੇ ਬਾਕੀ ਨਾ ਆਨਲਾਈਨ ਮੰਗਵਾਉਂਦੇ ਨੇ ਪਤਾ ਸਾਰੀ ਭੈਣਾਂ ਨੂੰ, ਤੇ ਤੁਸੀਂ ਮੰਗਵਾ ਸਕਦੇ ਹੋਗੇ। ਤੇ ਆਪਣਾ ਨੰਬਰ ਜ਼ਰੂਰ ਤੁਸੀਂ ਦੋ ਨੰਬਰ ਆਪਣੇ ਵਿੱਚ ਐਡਰੈਸ 'ਤੇ ਜ਼ਰੂਰ ਦੇਣੇ ਨੇਗੇ, ਤਾਂ ਕਈ ਵਾਰ ਇੱਕ ਨੰਬਰ ਨਹੀਂ ਹੈ ਨਾ ਮਿਲਦਾ ਤਾਂ ਆਪਾਂ ਦੂਸਰੇ ਫੋਨ 'ਤੇ ਜਿਹੜੇ ਕਾਲ ਹੋ ਜਾਂਦੀ ਹੈਗੀ। ਲਓ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਤੇ ਅਗਰ ਤੁਸੀਂ ਵਰਕ ਕਰਵਾਉਣੇ ਸੂਟ, ਮਸ਼ੀਨ ਵਰਕ, ਕਿਸੇ ਵੀ ਤਰ੍ਹਾਂ ਤੁਸੀਂ ਮਸ਼ੀਨ ਵਰਕ ਕਰਵਾਉਣਾ, ਸਿੰਗਲ ਟਾਂਕੇ ਦਾ ਕਰਵਾਉਣਾ, ਨੋਰਮਲ ਕਰਵਾਉਣਾ ਟਾਂਕੇ ਦਾ, ਤੁਸੀਂ ਉਹ ਕਰਵਾ ਸਕਦੇ ਹੋਗੇ। Aari work, hand work, hand paint ਤੇ ਜਿਵੇਂ ਮੋਹਰੀ ਪਰ ਵਰਕ ਹੋ ਗਿਆ, ਤੇ ਤੁਸੀਂ ਸਾਡੇ ਕੋਲ ਸੂਟ ਤਿਆਰ ਕਰਵਾ ਸਕਦੇ ਹੋ। ਸੂਟ ਸਟਿਚ ਕਰਵਾ ਕੇ ਵੀ ਮੰਗਵਾ ਸਕਦੇ ਹੋਗੇ, ਤੁਸੀਂ ਅਨਸਟਿਚ ਵੀ ਮੰਗਵਾ ਸਕਦੇ ਹੋ। ਲਓ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਨਵਾਂ ਜਿਹਾ ਕਲਰ ਹੈਗਾ, ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਇਹ ਵਾਲੀ ਸਾਈਡ ਪ੍ਰਿੰਟ ਦੀ ਇਹਦੇ ਨਾਲ ਬਾਟਮ ਹੈਗੀ। ਇਹ ਹੈ ਕੱਪੜਾ ਇਟਾਲੀਅਨ ਵੂਲ ਆ, ਇਹ ਕੱਪੜੇ ਪਰ ਬੁਣ ਨਹੀਂ ਆਉਂਦਾ ਕੋਈ ਵੀ, ਬਹੁਤ ਜ਼ਿਆਦਾ ਸੋਹਣਾ ਕੱਪੜਾ ਗਾ, ਕੋਈ ਇਹਦੇ ਪਰ ਬੁਣ ਨਹੀਂ ਆਉਂਦਾ ਕੱਪੜੇ ਉੱਪਰ। ਤੇ ਤੁਸੀਂ ਇਹਨੂੰ ਆਰਾਮ ਨਾਲ ਲਾਈਨਿੰਗ ਲਗਾ ਕੇ, ਜਿਵੇਂ ਹੁਣ ਕੋਈ ਜ਼ਿਆਦਾ ਸਰਦੀ ਨਹੀਂ ਪੈਂਦੀ ਹੈਗੀ, ਤੁਸੀਂ ਲਾਈਨਿੰਗ ਲਗਾ ਕੇ ਨਾ ਆਰਾਮ ਨਾਲ ਪੰਜ ਮਹੀਨੇ ਪਹਿਨ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਦੇਖੋ ਜੀ, ਬੜਾ ਪ੍ਰਿੰਟ ਹੈਗਾ ਇਹਦਾ। ਤੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਦੋ ਤਿੰਨ ਕਲਰ ਮਿਲ ਜਾਣਗੇ। ਇਹ ਆ ਬਲੂ ਕਲਰ, ਕਲਰ ਵਿੱਚ ਸਾਰੇ ਇੱਕ ਤੋਂ ਇੱਕ ਬਹੁਤ ਸੋਹਣੇ ਕਲਰ ਨੇਗੇ, ਨਵੀਂ ਜਿਹੀ ਸੀਟ ਵਾਲੇ ਕਲਰ ਨੇ। ਦੇਖੋ, ਇਹ ਵਾਲਾ ਬਲੂ ਕਲਰ ਹੈਗਾ, ਸੇਮ ਪ੍ਰਿੰਟਿੰਗ ਹੈਗੀ, ਸੇਮ ਡਿਜ਼ਾਈਨ ਹੈਗਾ। ਤੇ ਇਹ ਵਾਲੀ ਇਹਦੇ ਨਾਲ ਬਾਟਮ ਹੈਗੀ। ਬਿਲਕੁਲ ਕੈਮਰੇ 'ਚ ਸਹੀ ਆ ਰਿਹਾ ਕਲਰ, ਬਹੁਤ ਜਿਹਾ ਸੋਹਣਾ ਕਲਰ ਹੈਗਾ। ਤੇ ਇੱਕ ਸੋਹਣਾ ਕਲਰ ਇਹਦੇ ਵਿੱਚ ਮਿਲ ਜੂਗਾ ਇਹ ਵਾਲਾ ਮੌਪਸ ਜਿਹਾ ਕਲਰ ਹੈਗਾ, ਇਹਦੇ ਵਿੱਚ ਇਹ ਵਾਲਾ ਕਲਰ ਹੈਗਾ। ਸਲਵਾਰਾਂ ਸਾਰੀਆਂ ਸੇਮ ਨੇਗੀਆਂ। ਤੇ ਨੈਕਸਟ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈਗਾ, ਇਹ ਵਾਲਾ ਰੈੱਡ ਕਲਰ, ਬਿਲਕੁਲ ਬਲੱਡ ਰੈੱਡ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਇਹਦੀ ਪ੍ਰਿੰਟ ਥੋੜ੍ਹੀ ਅਲੱਗ ਹੈਗੀ, ਕੱਪੜਾ ਸੇਮ ਹੈਗਾ ਇਟਾਲੀਅਨ ਵੂਲ ਦਾ। ਦੇਖੋ, ਇਹਦੀ ਸਲਵਾਰ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਇਹਦੇ ਵਿੱਚ ਐਵੇਂ ਬਾਟਮ ਦੇ ਵਿੱਚ ਇਹ ਵਾਲਾ ਪ੍ਰਿੰਟ ਹੈਗਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਬਹੁਤ ਦੇ ਵਿੱਚ ਸਲਵਾਰ ਦੇ ਵਿੱਚ, ਤੁਸੀਂ ਲੈ ਸਕਦੇ ਹੋ। ਬਹੁਤ ਹੀ ਸੋਹਣਾ ਪਿਆਰਾ ਕਲਰ ਹੈਗਾ।
ਸਕਰੀਨਸ਼ਾਟ ਲੈਣਾ ਸਾਨੂੰ ਸੌਖਾ ਹੋ ਜਾਊਗਾ। ਸੇਲ ਹੋ ਗਏ ਨੇ ਸਾਰੇ। ਤੇ ਇੱਕ ਇਹ ਵਾਲਾ ਪ੍ਰਿੰਟ ਹੈਗਾ, ਕੱਪੜਾ ਸੇਮ ਮਿਲੂ ਤੁਹਾਨੂੰ ਤੇ ਇਹਦੇ ਵਿੱਚ ਇਹ ਵਾਲੀ ਪ੍ਰਿੰਟਿੰਗ ਹੈਗੀ, ਪੈਰਟ ਗ੍ਰੀਨ ਕਲਰ ਹੈਗਾ। ਇਹ ਵੀ ਤੁਹਾਨੂੰ ਸਿੰਗਲ ਕਲਰ ਹੀ ਮਿਲੂਗਾ, ਕਿਉਂਕਿ ਇਹਨਾਂ ਸੂਟ ਆਪਣੇ ਸੇਲ ਹੋ ਗਏ ਸੀਗੇ ਤੇ ਇਹਦੇ ਨਾਲ ਦੇ ਵੀ ਸੇਲ ਹੋ ਗਏ ਨੇ। ਇਹਦੇ ਵਿੱਚ ਤੁਹਾਨੂੰ ਸਿੰਗਲ ਕਲਰ ਮਿਲੂਗਾ ਤੇ ਪ੍ਰਾਈਜ਼ ਇਹਨਾਂ ਦਾ, ਤੁਸੀਂ ਸਿੰਗਲ ਸੂਟ ਲਓਗੇ ਤਾਂ ਲੱਗੂ ਸਾਢੇ ਛੇ ਸੌ ਦਾ, ਤੁਸੀਂ ਡਬਲ ਸੂਟ ਕਰ ਦਿਓਗੇ ਆਰਡਰ ਤਾਂ ਲੱਗਣਗੇ ਬਾਰਾਂ ਸੌ ਦੇ ਦੋ ਸੂਟ ਆਉਣਗੇ। ਸਿੰਗਲ ਸੂਟ ਸਾਢੇ ਛੇ ਸੌ ਦਾ, ਦੋ ਸੂਟ ਬਾਰਾਂ ਸੌ ਦੇ। ਬਹੁਤ ਘੱਟ ਰੇਟ ਵਿੱਚ ਸਾਨੂੰ ਆਪਣੇ ਸਰਦੀ ਵਿੱਚ ਅੱਠ ਸੌ, ਸਾਢੇ ਅੱਠ ਸੌ ਐਵੇਂ ਸੇਲ ਕੀਤੇ ਨੇਗੇ। ਤੇ ਨੈਕਸਟ ਪ੍ਰਿੰਟ ਹੈਗਾ ਇਹ ਵਾਲਾ। ਸਲਵਾਰ ਹੁਣ ਸਾਰੇ ਮੈਚਿੰਗ ਮਿਲਣਗੀਆਂ, ਜਿਵੇਂ ਇਹ ਵਾਲੇ ਸੂਟ ਨਾਲ ਇਹ ਵਾਲੀ ਬਾਟਮ ਹੈਗੀ, ਸਾਰੀ ਮੈਚਿੰਗ ਸੂਟ ਮਿਲਣਗੇ ਸਾਨੂੰ। ਤੇ ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈਗਾ। ਤੇ ਇਹਦੇ ਵਿੱਚ ਤੁਹਾਨੂੰ ਇੱਕ ਗ੍ਰੇ ਕਲਰ, ਪ੍ਰਿੰਟਿੰਗ ਦੋਨਾਂ ਦੀ ਸੇਮ ਹੈਗੀ ਇਹਨਾਂ ਦੀ। ਦੋ ਕਲਰ ਦੇ ਵਿੱਚ ਆਪਣੇ ਇਹਦੇ ਕੋਲ ਤੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਦੋ ਕਲਰ, ਇੱਕ ਇਹ ਵਾਲਾ ਕਲਰ ਮਿਲ ਜੂਗਾ ਤੇ ਇੱਕ ਇਹ ਵਾਲਾ ਮਿਲ ਜੂਗਾ। ਸਲਵਾਰਾਂ ਤੁਹਾਨੂੰ ਸਾਰੀਆਂ ਮੈਚਿੰਗ ਮਿਲਣਗੀਆਂ ਤੇ ਪ੍ਰਿੰਟਿੰਗ ਵਾਲੇ ਮਿਲਣਗੀਆਂ। ਇਸੇ ਆਪਣੇ ਇਟਾਲੀਅਨ ਬੋਲ ਦੇ ਸੂਟ, ਸਾਰਿਆਂ ਦਾ ਕੱਪੜਾ ਸੇਮ ਹੀ ਹੈਗਾ। ਤੇ ਨੈਕਸਟ ਤੁਹਾਨੂੰ ਮਿਲ ਜਾਣਗੇ ਕਟਰਾਈ ਦੇ ਸੂਟ, ਜਿਹੜੇ ਕਾਫੀ ਆਪਣੇ ਸੇਲ ਹੋਏ ਨੇ ਕਿ ਬਹੁਤ ਹੀ ਜ਼ਿਆਦਾ। ਆਪਣੇ ਕੋਲ ਤਿੰਨ ਚਾਰ ਪੀਸ ਰਹਿ ਗਏ ਨੇਗੇ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ, ਨਾਭੀ ਮਹਿਰੂਨ ਕਲਰ ਹੈਗਾ ਤੇ ਇਹਨਾਂ ਤੁਹਾਨੂੰ ਮਿਲੂਗੀ ਪਲੇਨ ਬਾਟਮ, ਵਧੀਆ ਵਾਲੇ ਆਪਣੇ ਜਿਹੜੀ ਪਲੇਨ ਬਾਟਮ, ਵਧੀਆ ਵਾਲਾ ਪਸ਼ਮੀਨਾ ਲੱਗਿਆ ਹੋਇਆ ਹੈਗਾ। ਇਹ ਵਾਲਾ ਪਲੇਨ, ਇਹਦੇ ਵਿੱਚ ਤੁਹਾਨੂੰ ਬਸ ਦੋ ਤਿੰਨ ਕਲਰ ਹੀ ਮਿਲਣਗੇ, ਉਹ ਵੀ ਅਲੱਗ ਅਲੱਗ ਡਿਜ਼ਾਈਨ। ਆਪਣੇ ਕੋਲ ਸਿੰਗਲ ਸਿੰਗਲ ਪੀਸ ਰਹਿ ਗਏ ਨੇ, ਸੇਲ ਹੋ ਗਏ ਸੀ ਇਹਦੇ ਨਾਲ ਸੂਟ, ਕਿਉਂਕਿ ਮੇਰੇ ਕੋਲ ਲੈ ਕੇ ਜਾਂਦੇ ਨੇ ਆਫਰ ਦੇ ਵਿੱਚ ਪੈਣਾ ਸੂਟ, ਆਪਣੇ ਦੁਕਾਨ 'ਤੇ ਆ ਕੇ ਲੈ ਜਾਂਦੇ ਨੇ ਆਫਰ ਦੇ ਵਿੱਚ। ਆਪਾਂ ਕੱਢਦੇ ਨੇ ਹੁਣ ਸਟਾਕ ਨਾਲ ਦੀ ਨਾਲ, ਗਰਮੀਆਂ ਵਾਲਾ ਵੀ, ਸਰਦੀਆਂ ਵਾਲਾ ਵੀ। ਸਰਦੀਆਂ ਵਾਲਾ ਬਸ ਘੱਟ ਚੱਕਦੇ ਹੁੰਦੇ ਆਪਾਂ, ਕਿਉਂਕਿ ਸਰਦੀਆਂ ਦਾ ਕੱਪੜਾ ਦੋ ਤਿੰਨ ਮਹੀਨੇ ਸੇਲ ਹੁੰਦਾ ਗਾ, ਗਰਮੀਆਂ ਵਾਲਾ ਤਾਂ ਚੱਲੀ ਜਾਂਦਾ ਬਾਰਾਂ ਮਹੀਨੇ ਤੀਹ ਦਿਨ। ਇਹ ਨਾਲ ਬਲੈਕ ਕਲਰ ਦੀ ਬਾਟਮ ਹੈਗੀ ਤੇ ਇਹ ਵਾਲਾ ਪ੍ਰਿੰਟ ਹੈਗਾ। ਲਓ ਜੀ, ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਊਗਾ। ਤੇ ਇਹਦਾ ਪ੍ਰਾਈਸ ਰਹੂਗਾ, ਸਿੰਗਲ ਸੂਟ ਲੈ ਮੰਗਵਾਓਗੇ ਤੁਸੀਂ ਤਾਂ ਪਊਗਾ, ਜੇ ਸਿੰਗਲ ਸੂਟ ਮੰਗਵਾਓਗੇ ਕਟਰਾਈ ਦੇ ਵਿੱਚ ਤਾਂ ਤੁਹਾਨੂੰ ਪਊਗਾ ਗਿਆਰਾਂ ਸੌ ਦਾ ਪੈਣਗੇ। ਵਧੀਆ ਵਾਲੀ ਕਟਰਾਈ ਹੈਗੀ।
ਲਓ ਜੀ, ਕਈ ਪ੍ਰਿੰਟ ਹੈਗਾ, ਸਾਰੇ ਤੁਹਾਨੂੰ ਪ੍ਰਿੰਟ ਅਲੱਗ-ਅਲੱਗ ਮਿਲਣਗੇ। ਓਕੇ, ਆਪਣੇ ਸੇਲ ਹੋ ਗਏ ਨੇ, ਨਾਲ ਦੇ ਕਲਰ ਸਿੰਗਲ ਸਿੰਗਲ ਰਹਿ ਗਏ ਨੇ। ਕਟਰਾਈ ਦੇਖਣ ਦਾ ਕਲਰ ਹੋਰ ਵੀ ਪਿਆ ਹੋਊਗਾ ਨਾ, ਜਿੰਨੇ ਕੁ ਮੈਨੂੰ ਮਿਲੀ ਮੈਂ ਓਨਾ ਕੁ ਵੀਡੀਓ ਵਿੱਚ ਲੈ ਆਈ। ਦੇਖੋ ਜੀ, ਬਹੁਤ ਸੋਹਣਾ ਪ੍ਰਿੰਟ ਆਇਆ ਹੈਗਾ, ਬਲੂ ਕਲਰ, ਡਾਰਕ ਜ਼ਿਆਦਾ ਬਲੂ ਕਲਰ ਨਹੀਂ ਹੈਗਾ, ਤਾਂ ਨੇਵੀ ਬਲੂ ਹੁੰਦਾ ਹੈਗਾ, ਬਰਾਈਟ ਜਿਹਾ ਕਲਰ ਆ, ਬਹੁਤ ਸੋਹਣਾ। ਇਹ ਸੀ ਅੱਜ ਆਪਣੇ ਸਰਦੀਆਂ ਵਾਲੇ ਸੂਟ। ਤੁਹਾਨੂੰ ਇਹਨਾਂ ਵਿੱਚ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋਗੇ ਤੇ ਪੇਮੈਂਟ ਤੁਸੀਂ ਗੂਗਲ ਪੇ ਰਾਹੀਂ ਵੀ ਕਰ ਸਕਦੇ ਹੋਗੇ ਤੇ ਸਕੈਨਰ ਤੇ ਵੀ ਕਰਕੇ ਉਹ ਕਰ ਸਕਦੇ ਹੋ ਤੁਸੀਂ। ਜਿਵੇਂ ਵੀ ਤੁਹਾਨੂੰ ਠੀਕ ਲੱਗਦਾ, ਤੁਸੀਂ ਐਵੇਂ ਪੇਮੈਂਟ ਕਰ ਸਕਦੇ ਹੋਗੇ। ਤੇ ਅਗਰ ਤੁਸੀਂ ਸਾਡੇ ਨੇੜੇ ਤੇੜੇ ਹੋ ਤਾਂ ਤੁਸੀਂ ਸਾਡੀ ਸ਼ੋਪ ਤੇ ਆ ਕੇ ਵੀ ਲੈ ਸਕਦੇ ਹੋਗੇ। ਪਿੰਡ ਆਪਣਾ ਤੁੰਗਾ, ਸੰਗਰੂਰ ਸੁਨਾਮ ਰੋਡ ਤੇ ਹੈਗਾ ਤੇ ਵਾਟਰ ਬਾਥ ਸਾਹਮਣੇ ਆਪਣੀ ਸ਼ੋਪ ਹੈਗੀ। ਤੁਸੀਂ ਘਰ ਆ ਕੇ ਵੀ ਸਾਡੇ ਕੋਲ ਸੂਟ ਲੈ ਸਕਦੇ ਹੋਗੇ। ਚਲੋ ਜੀ, ਸੂਟ ਵਧੀਆ ਲੱਗੇ ਹੋਣੇ ਤਾਂ ਵੀਡੀਓ ਲਾਈਕ ਤੇ ਸ਼ੇਅਰ ਪਲੀਜ਼ ਵੱਧ ਤੋਂ ਵੱਧ ਜ਼ਰੂਰ ਕਰ ਦਿਆ ਕਰੋ, ਤਾਂ ਜੋ ਭੈਣਾਂ ਵੀ ਨਾ ਆਫਰ ਦਾ ਲਾਹਾ ਲੈ ਸਕਣ। ਤੇ ਸੂਟ ਵਧੀਆ ਲੱਗੇ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਜੀ, ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਸੋਹਣੇ ਸੂਟਾਂ ਦੇ ਨਾਲ, ਕਿਸੇ ਨਵੀਂ ਕਲੈਕਸ਼ਨ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ। ਚਲੋ ਜੀ, ਫਿਰ ਆਪਾਂ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨਵੀਂ ਕਲੈਕਸ਼ਨ ਦੇ ਨਾਲ, ਕਿਸੇ ਨਵੀਂ ਗੱਲਬਾਤ ਦੇ ਨਾਲ, ਕਿਸੇ ਨਵੇਂ ਸੋਹਣੇ ਸੂਟਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਬਾਏ।